ਜਿਨ੍ਹਾਂ ਦੇ ਕੋਲੋਂ ਕਨਸਮਪਸ਼ਨ ਕੁਆਟਿਟੀ ਆ ਜਿਹੜੇ ਫੀਮ ਭੁੱਕੀ ਵਾਲੇ ਆ ਜਿਹਨੇ ਪਹਿਲੀ ਵਾਰੀ ਆ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਆ ਬਹੁਤ ਥੋੜੀ ਕੁਆਟਿਟੀ ਮਿਲਦੀ ਆ ਜਿਹੜੇ ਮਰੀਜ਼ ਆ ਉਹਨਾਂ ਦੇ ਨਾਲ ਸਾਨੂੰ ਹਮਦਰਦੀ ਆ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਆ ਉਹਨਾਂ ਦਾ ਇਲਾਜ ਕਰਾਂਗੇ ਪਹਿਲਾਂ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਗੋਲੀਆਂ ਤਾਂ ਲੈ ਕੇ ਆਵਾਂਗੇ ਫਿਰ ਹੌਲੀ ਹੌਲੀ ਗੋਲੀਆਂ ਘੱਟ ਕਰਾਂਗੇ ਫਿਰ ਗੋਲੀਆਂ ਛਡਾਵਾਂਗੇ ਕੋਈ ਨਾ ਕੋਈ ਕੰਮ ਸਿਖਾਵਾਂਗੇ ਉਹਨਾਂ ਨੂੰ ਫਿਰ ਕੋਈ ਨਾ ਕੋਈ ਕੰਮ ਕਰਨ ਵਾਸਤੇ ਕੋਈ ਲੋਨ ਦੇਾਂਗੇ ਕੋਈ ਗ੍ਰਾਂਟ ਦੇਾਂਗੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ ਜਿਹੜੀ ਦੂਜੀ ਕੈਟਾਗਰੀ ਆ ਜਿਹੜੇ ਨਸ਼ਾ ਵੇਚਣ ਵਾਲੇ ਆ ਜਿਹੜੇ ਨਸ਼ਾ ਦੇ ਵਪਾਰੀ ਆ ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ ਤੇ ਇਹ ਪੰਜਾਬ ਪੁਲਿਸ ਵਾਲੇ ਉਹਨਾਂ ਨੂੰ ਬਰਬਾਦ ਕਰਨਗੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਉਹ ਜੇਲ੍ਹਾਂ 'ਚ ਜਾਣਗੇ ਡਰੱਗ ਐਡਿਕਟ ਡੀ ਐਡਿਕਸ਼ਨ ਸੈਂਟਰ ਰੀਹੈਬਿਲੀਟੇਸ਼ਨ ਸੈਂਟਰਸ ਤੇ ਜਾਣਗੇ ਸਕਿੱਲ ਡਿਵੈਲਪਮੈਂਟ ਸੈਂਟਰਸ ਜਾਣਗੇ ਨਸ਼ਾ ਵੇਚਣ ਵਾਲੇ ਪੁਲਿਸ ਉਹਨਾਂ ਦੇ ਪਿੱਛੇ ਆ ਜਾਂ ਉਹ ਜੇਲ੍ਹ ਵਿੱਚ ਜਾਣਗੇ ਜਾ ਪੰਜਾਬ ਨੂੰ ਛੱਡ ਕੇ ਭੱਜ ਜਾਣਗੇ ਤੇ ਜਾਂ ਫਿਰ ਉਹ ਜਿਹੜਾ ਹੈਗਾ ਕਿਤੇ ਮਤਲਬ ਸਮਝ ਲੋ ਵੀ ਸ਼ਮਸ਼ਾਨ ਤੱਕ ਪਹੁੰਚ ਜਾਣਗੇ ਇਹ ਬੜੀ ਕਲੀਅਰ ਵਾਰਨਿੰਗ ਹੈ ਜੀ ਕੋਈ ਇਹਦੇ ਵਿੱਚ ਕਿਸੇ ਨੂੰ ਕੋਈ ਗਲਤ ਫਹਿਮੀ ਨਹੀਂ ਹੋਣੀ ਚਾਹੀਦੀ ਕਿ ਪੰਜਾਬ ਸਰਕਾਰ ਨੇ ਤਿਆਹੀਆ ਕਰ ਲਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸਾਹ ਲੈਣਾ ਅੱਜ ਸਾਰੇ ਦੇ ਸਾਰੇ ਜਿਹੜੀ ਸਾਡੀ ਕੈਬਨਟ ਸਬਕਮੇਟੀ ਪੰਜ ਦੇ ਪੰਜ ਜਿਹੜੇ ਕੈਬਨਟ ਮਿਨਿਸਟਰ ਆ ਫੀਲਡ 'ਚ ਆ ਸਾਡੇ ਸਾਰੇ ਐਮ ਐਲ ਏ ਬਾਕੀ ਸਾਰੇ ਮਿਨਿਸਟਰਸ ਸਾਰੇ ਅਫਸਰ ਸਹਿਬਾਨ ਐ ਸੋਲੇ ਸਾਰੇ ਫੀਲਡ ਦੇ ਵਿੱਚ ਆ ਔਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਦੇਖਦਾ ਕਿ ਕਿਲੋਆਂ ਦੇ ਹਿਸਾਬ ਨਾਲ ਹੈਰੋਇਨ ਵੀ ਫੜੀ ਆ ਔਰ ਦੂਜੇ ਨਸ਼ੇ ਵੀ ਫੜੇ ਗਏ ਆ ਔਰ ਬਹੁਤ ਸਾਰੇ ਬੰਦਿਆਂ ਤੇ ਐਕਸ਼ਨ ਹੋ ਰਹੀ ਆ ਜਿਹੜੇ ਬੰਦੇ ਨੇ ਪਾਪ ਦੀ ਕਮਾਈ ਹੋਏਗੀ ਜਿਉਂ ਨੇ ਪਾਪ ਦੀ ਅਖਵਾਈ ਕਰਕੇ ਕੁਝ ਬਣਾ ਵੀ ਲਈ ਐ ਪ੍ਰਾਪਰਟੀ ਤਾਂ ਉਹ ਵੀ ਨਹੀਂ ਬਚੇਗੀ ਕੋਈ ਕਿਸੇ ਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ ਸੋ ਇਸ ਕਰਕੇ ਅਸੀਂ ਜਿਹੜਾ ਹੈਗਾ ਪੁਲਿਸ ਦਾ ਕੰਮ ਹੈ ਜਿਹੜੀ ਸਪਾਈ ਰਿਡਕਸ਼ਨ ਵੀ ਜਿਹੜੀ ਨਸ਼ਿਆਂ ਦੀ ਸਪਲਾਈ ਨਾ ਹੋਵੇ ਸਾਡਾ ਜਿਹੜਾ ਕੰਮ ਹੈ ਸਰਕਾਰ ਦਾ ਕੰਮ ਹੈ ਬਾਕੀ ਜਿਹੜੇ ਮੇਰਾ ਹੋ ਗਿਆ ਮੈਡੀਕਲ ਦਾ ਹੋ ਗਿਆ ਸਾਡੇ ਮੇਰੇ ਸਹਿਯੋਗੀਆਂ ਦਾ ਹੋ ਗਿਆ ਕਿ ਅਸੀਂ ਜਿਹੜੇ ਬੰਦੇ ਟੀਕੇ ਲਾਉਂਦੇ ਆ ਪਹਿਲਾ ਕੰਮ ਹੈ ਕਿ ਉਹਨਾਂ ਨੂੰ ਟੀਕੇ ਲਾਣੇ ਬੰਦ ਕਰਨੇ ਆ ਉਦੇ ਵਾਸਤੇ ਅਸੀਂ ਜਿਹੜਾ ਹੈਗਾ ਇੱਕ ਤਾਂ ਹੈਗਾ ਵੀ ਅਸੀਂ ਪਹਿਲਾਂ ਗੋਲੀਆਂ ਦਿੰਨੇ ਆ ਤੁਸੀਂ ਸੁਣਦੇ ਹੋ ਬਟ ਜੇ ਫਿਰ ਵੀ ਕਿਸੇ ਨੂੰ ਕੋਈ ਜ਼ਿਆਦਾ ਲਤ ਲੱਗੀ ਹੋਈ ਆ ਉਸ ਲਈ ਉਹਦਾ ਨਹੀਂ ਸਰਦਾ ਔਖਾ ਹੈ ਇੱਕ ਲਿਕਵਿਡ ਮੈਥਡੋਨ ਥੈਰੇਪੀ ਸ਼ੁਰੂ ਕਰ ਰਹੇ ਆ ਅਸੀਂ ਉਹਨਾਂ ਦੇ ਵਾਸਤੇ ਤਾਂ ਕਿ ਜਿਹੜਾ ਔਖਾ ਪੀਰੀਅਡ ਉਹਨਾਂ ਦਾ ਲੰਘ ਜਾਏ ਫਿਰ ਉਹਨੂੰ ਉਹ ਲਿਕਵਿਡ ਮੈਥਡੋਨ ਫਿਰ ਗੋਲੀਆਂ ਤੇ ਲੈ ਕੇ ਆਵਾਂਗੇ ਫਿਰ ਅੱਗੇ ਲੈ ਕੇ ਜਾਵਾਂਗੇ ਜਦੋਂ ਟੀਕੇ ਲਾਣੇ ਬੰਦ ਕਰ ਦੇਣਗੇ ਹਾਂ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਜੀ ਤੁਹਾਡੇ ਇੱਥੇ ਬਰਨਾਲੇ ਦੇ ਵਿੱਚ ਬਹੁਤ ਵੱਡੀ ਸਮੱਸਿਆ ਵੀ ਜਿਹੜਾ ਬੰਦਾ ਟੀਕਾ ਲਾਂਦਾ ਸਾਡੀ ਏਬੀ ਸਕੀਮ ਹੈ ਜੀ ਇੱਕ ਅਸੀਂ ਤੁਹਾਡਾ ਉਹਦਾ ਆਲਟਰਨੇਟ ਦੇਾਂਗੇ ਪਰ ਜੇ ਲੋੜ ਪੈਗੀ ਤਾਂ ਅਸੀਂ ਸਰੰਜ ਵੀ ਦੇ ਦਾਂਗੇ ਸਿਰੰਜਾਂ ਸ਼ੇਅਰ ਨਹੀਂ ਕਰਨੀਆਂ ਉਹਦੇ ਨਾਲ ਕੀ ਹੋ ਰਿਹਾ ਕਿ ਲੋਕਾਂ ਨੂੰ ਕਾਲਾ ਪੀੜੀਆ ਬਹੁਤ ਹੋ ਰਿਹਾ ਨੌਜਵਾਨਾਂ ਨੂੰ ਐਚ ਏ ਵੀ ਏਡਸ ਦੀ ਬਿਮਾਰੀ ਬਹੁਤ ਹੋ ਰਹੀ ਹੈ ਉਹਨਾਂ ਤੋਂ ਵੀ ਬਚਾਉਣਾ ਬੱਚਿਆਂ ਨੂੰ ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਲਈ ਹਰ ਸੰਭਵ ਕੋਚੜੀ ਕੋਸ਼ਿਸ਼ ਕਰ ਰਹੇ ਹਾਂ ਹਰ ਸੰਭਵ ਮਦਦ ਕਰਾਂਗੇ ਕਿ ਜਿਹੜੇ ਬਜੇ ਟੀਕਾ ਲਾਂਦੇ ਆ ਉਹ ਲਿਕਵਿਡ ਮੈਥਡ ਆਨ ਦੇ ਉੱਤੇ ਜਾਂ ਗੋਲੀਆਂ ਤੇ ਆ ਜਾਣ ਉਹ ਤੇ ਦੂਜੀ ਗੱਲ ਹੈ ਕਿ ਜਿਹੜਾ ਸਟਿਗਮਾ ਰਿਡਕਸ਼ਨ ਹੈ ਉਹ ਕਿਦਾਂ ਹੋਊਗਾ ਕਿ ਲੋਕ ਜਾਂਦੇ ਨਹੀਂ ਹੈ ਤੁਸੀਂ ਦੇਖਿਆ ਹੋਣਾ ਕਿ ਬੰਦੇ ਤਾਂ ਆ ਜਾਂਦੇ ਦਵਾਈ ਲੈਣ ਔਰਤਾਂ ਨਹੀਂ ਆਉਂਦੀਆਂ ਔਰਤਾਂ ਦੇ ਵਿੱਚ ਵੀ ਨਸ਼ੇ ਦੀ ਪ੍ਰੋਬਲਮ ਹੈ ਯਾਰ ਅਸੀਂ ਕਮੂਰਥਲਾ ਚ ਪਾਇਲਟ ਕੀਤਾ ਹੁਣ ਜਿੰਨੇ ਤੁਹਾਡੇ ਪਿੱਛੇ ਜੇ ਫੜੇ ਗਏ ਆ ਵੱਡੇ ਵੱਡੇ ਸਮੱਗਲਰ ਜਿਹੜੀ ਪਹਿਲੀ ਸਮੱਗਲਰ ਹੈ ਜਿਹਦਾ ਜਗਰਾਮਾ ਦੇ ਵਿੱਚ ਨਾਰਗਵਾਲ ਦੇ ਵਿੱਚ ਘਾਟ ਆਇਆ ਸੀ ਉਹ ਵੀ ਲੇਡੀ ਸੀ ਬਹੁਤ ਸਾਰੀਆਂ ਲੇਡੀਆਂ ਜਿਹੜੀਆਂ ਸਮੱਗਲਿੰਗ ਦੇ ਵਿੱਚ ਇਨਵੋਲਡ ਹੈ ਬਹੁਤ ਸਾਰੇ ਮਾਈਨਰ ਨੂੰ ਮਤਲਬ ਪੁਸ਼ ਕੀਤਾ ਜਾ ਰਿਹਾ ਨਸ਼ਿਆਂ ਦੇ ਵਿੱਚ ਔਰਤਾਂ ਵਾਸਤੇ ਵੀ ਅਸੀਂ ਸਪੈਸ਼ਲ ਵਾਰਡ ਜੜੇ ਹੈਗੇ ਆ ਸਾਡੇ ਕੋਲ ਹੈਗਾ ਵੀ ਤੁਸੀਂ ਵੀ ਆਓ ਤੁਹਾਨੂੰ ਤੁਹਾਡੇ ਜਿਹੜੇ ਵੀ ਮਾਨ ਸਨਮਾਨ ਦੀ ਅਸੀਂ ਇੱਜ਼ਤ ਕਰਦੇ ਹੋਏ ਔਰ ਉਹਦੇ ਵਾਸਤੇ ਅਸੀਂ ਨਾਰਕੋਟਿਕ ਅਨੋਨਿਮਸ ਇੱਕ ਗਰੁੱਪ ਕ੍ਰੀਏਟ ਕਰ ਰਹੇ ਆ ਜਿੱਥੇ ਵੀ ਸਾਡਾ ਓਟ ਸੈਂਟਰ ਆ ਜਾਂ ਡੀਡਿਕਸ਼ਨ ਸੈਂਟਰ ਆ ਉਹਦਾ ਇੱਕ ਨਾਰਕੋਟਿਕ ਅਨੋਨਿਮਸ ਗਰੁੱਪ ਹੋਏਗਾ ਉਹ ਬੰਦੇ ਹੁੰਦੇ ਆ ਜਿਹੜੇ ਪਹਿਲਾਂ ਕਦੇ ਨਸ਼ਾ ਕਰਦੇ ਸੀ ਨਸ਼ਾ ਛੱਡ ਕੇ ਆਪਣਾ ਚੰਗਾ ਭਲਾ ਕੰਮ ਕਰ ਰਹੇ ਆ ਉਹਨਾਂ ਨੂੰ ਸਪੋਰਟ ਕਰਦਿਆਂ ਵੀ ਮੈਂ ਨਸ਼ਾ ਕਿੱਦਾਂ ਛੱਡਿਆ ਮੈਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਆਈਆਂ ਉਹ ਆਪਣਾ ਤਜਰਬਾ ਸਾਂਝੀ ਕਰਦੇ ਆ ਮਿਲ ਕੇ ਨਾਰਕੋਟਿਕ ਅਨੋਨਿਮਸ ਦੇ ਸਪੋਰਟ ਗਰੁੱਪ ਬਣਾ ਰਹੇ ਆ ਹਰ ਪਿੰਡ ਦੇ ਵਿੱਚ ਇੱਕ ਜਿਹੜਾ ਤੁਹਾਡਾ ਹੈਗਾ ਸੀ ਸਿਹਤ ਕਮੇਟੀ ਬਣਾ ਰਹੇ ਆ ਜਿਹਦੇ ਵਿੱਚ ਜਿਹੜੀ ਲੇਡੀ ਪੰਚਾਇਤ ਮੈਂਬਰ ਹੈ ਉਹ ਉਹਦੀ ਪ੍ਰਧਾਨ ਹੋਏਗੀ ਆਸ਼ਾ ਵਰਕਰ ਉਹਦੀ ਜਿਹੜੀ ਮੈਂਬਰ ਸੈਕਟਰੀ ਹੋਏਗੀ 15 ਮੈਂਬਰ ਹੋਣਗੇ ਉਹਦੇ ਚ ਅਸੀਂ ਬਾਕੀ ਵੀ ਜਿਹੜਾ ਹੈਗਾ ਲਾਈਫ ਸਟਾਈਲ ਡਿਸਆਰਡਰ ਵੀ ਬਲੱਡ ਪ੍ਰੈਸ਼ਰ 슈ਗਰ ਦਾ ਵੀ ਇਲਾਜ ਕਰਾਂਗੇ ਲੇਕਿਨ ਉਹਦੇ ਵਾਸਤੇ ਇੱਕ سپورਟ ਗਰੁੱਪ ਹੋਏਗਾ ਉਹ ਇਸੇ ਤਰ੍ਹਾਂ ਜਿਹੜੇ ਮਹੱਲਿਆਂ ਦੇ ਵਿੱਚ ਜਿਹੜਾ ਹੈਗਾ سپورਟ ਗਰੁੱਪ ਬਣਾ ਰਹੇ ਆ ਤਾਂ ਕਿ ਜਿਹੜੇ ਹੈਗਾ ਲੋਕਾਂ ਦੇ ਵਿੱਚ ਜਿਹੜੀ ਲੋਕਾਂ ਨੂੰ ਜਦੋਂ ਬੰਦਾ ਨਸ਼ਾ ਛੱਡੇ ਉਹਨੂੰ ਇੱਕ ਤਾਂ ਪਤਾ ਲੱਗਣਾ ਚਾਹੀਦਾ ਵੀ ਅਸੀਂ ਦਲਦਲ ਵਿੱਚ ਫਸੇ ਹੋਇਆ ਮੇਰੇ ਵਰਗੇ ਹੋਰ ਤੇ ਜਦੋਂ ਉਹ ਕਾਰਨ ਜਿਹੜੇ ਬੰਦੇ ਨਸ਼ਾ ਨਹੀਂ ਕਰਦੇ ਉਹਨੂੰ ਸਪੋਰਟ ਕਰਨ ਉਹਨਾਂ ਨੂੰ ਨਫ਼ਰਤ ਨਾ ਕਰਨ ਉਹਨਾਂ ਨੂੰ ਉਹਨਾਂ ਨੂੰ ਹਮਦਰਦੀ ਚਾਹੀਦੀ ਹੈ ਸਾਡੀ ਜਿਹੜੇ ਬੰਦਾ ਨਸ਼ਾ ਕਰਦਾ ਉਹ ਬਿਮਾਰ ਹੈ ਉਹਨੂੰ ਕੋਈ ਨਾ ਕੋਈ ਉਹਦਾ ਕਾਰਨ ਆ ਜਾਂ ਡਿਪਰੈਸ਼ਨ ਚ ਆ ਕੋਈ ਕਰਜ਼ਾ ਹੈ ਬੇਰੁਜ਼ਗਾਰ ਹੈ ਕੋਈ ਨਾ ਕੋਈ ਉਹਦੀ وجہ ਆਗੀ ਆ ਕੋਈ ਫੈਮਿਲੀ ਡਿਸਪਿਊਟ ਆ ਕੋਈ ਜ਼ਮੀਨ ਦਾ ਝਗੜਾ ਚੱਲਦਾ ਜਿਹਨੂੰ ਜਿਹਦੇ ਨਾਲ ਕੋਪ ਨਹੀਂ ਕਰ ਪਾਰਿਆ ਕੋਈ ਨਾ ਕੋਈ ਪ੍ਰੈਸ਼ਰ ਹੈ ਉਹਦੇ ਉੱਤੇ ਸੋ ਉਹਦੇ ਵਾਸਤੇ ਜਿਹੜਾ ਸਾਨੂੰ ਸਾਰੇ ਸਮਾਜ ਦੀ ਹਮਦਰਦੀ ਚਾਹੀਦੀ ਆ ਆਪਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪਏਗਾ ਉਹਦੇ ਨਾਲ ਸਟਿਗਮਾ ਰਿਡਕਸ਼ਨ ਹੋਏਗਾ ਹਾਰਮ ਰਿਡਕਸ਼ਨ ਉਹਦੀ ਗੱਲ ਕਰਤੀ ਮੈਂ ਤੇ ਜਦੋਂ ਆਪਾਂ ਲੋਕਾਂ ਨੂੰ ਨਸ਼ਾ ਛੁਡਾ ਕੇ ਕਿਸੇ ਕੰਮ ਨਾਲ ਜੋੜ ਦਾਂਗੇ ਕਿਸੇ ਮੰਤਬ ਨਾਲ ਜੋੜ ਦਾਂਗੇ ਤਾਂ ਫਿਰ ਜਿਹੜੀ ਹੈਗੀ ਡਿਮਾਂਡ ਰਿਡਕਸ਼ਨ ਹੋਏਗੀ ਜੇ ਤਿੰਨੋ ਹੀ ਕੰਮ ਹੋਣਗੇ ਪੁਲਿਸ ਵੀ ਤਾਂ ਹੀ ਕਾਮਯਾਬ ਹੋਏਗੀ ਨਾ ਉਹ ਕਲੇ ਹੋ ਕਾਮਯਾਬ ਹੋ ਸਕਦੇ ਆ ਨਾ ਅਸੀਂ ਹੋ ਸਕਦੇ ਆ ਸਾਰਿਆਂ ਨੇ ਇਕੱਠੇ ਹੋ ਕੇ ਸੋ ਮੀਡੀਆ ਨੂੰ ਵੀ ਬੇਨਤੀ ਹੈ ਜੀ ਮੈਨੂੰ ਬਹੁਤ ਸਾਰੇ ਮੀਡੀਆ ਵਾਲੇ ਖਬਰ ਦਿੰਦੇ ਆ ਔਰ ਬਹੁਤ ਕਈ ਵਾਰੀ ਮੈਨੂੰ ਮੀਡੀਆ ਵਾਲਿਆਂ ਨੇ ਐਕਸ਼ਨੇਬਲ ਇਨਫੋਰਮੇਸ਼ਨ ਕਿ ਫੁਲਾਨੀ ਜਗ੍ਹਾ ਤੇ ਫੁਲਾਨੇ ਪੌੜ ਦੇ نیچے ਲੋਕ ਟੀਕੇ ਲਾਉਂਦੇ ਆ ਮੈਂ ਆਪਣੇ ਬੰਦੇ ਭੇਜਦਾ ਉੱਥ ਵੇ ਜਾਓ ਦੇਖੋ ਉਹਨਾਂ ਨਾਲ ਗੱਲਬਾਤ ਕਰੋ ਉਹਨਾਂ ਨੂੰ ਮਾਰਨਾ ਨਹੀਂ ਕੁੱਟੜਾ ਨਹੀਂ ਭਜਾਣਾ ਨਹੀਂ ਉਹਨਾਂ ਨੂੰ ਪੁੱਛੋ ਕਿ ਬੱਚੇ ਟੀਕੇ ਲਾਣੇ ਆ ਕੋਈ ਗੱਲ ਨਹੀਂ ਸੈਂਚੈ ਦੀ ਹਾਲ ਮੈਂ ਦਿੰਦਾ ਸਰੇ ਚ ਤੁਹਾਨੂੰ ਦੋਸਤੀ ਪੈ ਗਈ ਉਸ ਤੋਂ ਬਾਅਦ ਉਹਨੂੰ ਕਹਿਣਾ ਵੀ ਤੂੰ ਟੀਕੇ ਕਿਉਂ ਲਾਣਾ ਯਾਰ ਤੈਨੂੰ ਮੈਂ ਇਹੋ ਜਿਹੀ ਦਵਾਈ ਦਿੰਦਾ ਜਿਹਦਾ ਟੀਕੇ ਜਨਾਸਰ ਹੋਗਾ ਫਿਰ ਉਹਨੂੰ ਲਾ ਕੇ ਲਿਕਵਿਡ ਮੈਥਡੋਂ ਤੇ ਲੈ ਕੇ ਬੱਚਾ ਹਸਪਤਾਲ ਚ ਆ ਗਿਆ ਹੋਰ ਰਿਲੇਸ਼ਨਸ਼ਿਪ ਬੈਟਰ ਹੋ ਗਿਆ ਫਿਰ ਉਹਨੂੰ ਕਹਿਣਾ ਵੀ ਇਹਦੀ ਵੀ ਲੋੜ ਨਹੀਂ ਐ ਤੇਰਾ ਗੋਲੀ ਨਾਲ ਤੂੰ ਆਪਣਾ ਕੰਮ ਕਰ ਤੂੰ ਕਰਨਾ ਕੀ ਚਾਹੁੰਦਾ ਪਤਾ ਕਈ ਤਾਂ ਮਤਲਬ ਫੋਟ ਫੋਟ ਕੇ ਰੋਣ ਲੱਗ ਜਾਂਦੇ ਆ ਜੀ ਤੇ ਮੈਂ ਕੰਮ ਕਰਨਾ ਚਾਹੁੰਦਾ ਜੀ ਮੈਂ ਇੰਨਾ ਪੜਿਆ ਹੋਇਆ ਕਈ ਤਾਂ ਬੀ ਟੈਕ ਕਰੀ ਫਿਰਦੇ ਆ ਕਈ ਐਮਏ ਕਰੀ ਫਿਰਦੇ ਆ ਪੜੇ ਲਿਖੇ ਬੱਚੇ ਆ ਬੇਰੋਜ਼ਗਾਰੀ ਆ ਹੋਰ ਹੋਰ ਬੜੇ ਕਾਰਨ ਆ ਜੀ ਉਹ ਫਿਰ ਹੌਲੀ ਹੌਲੀ ਜਦੋਂ ਖੁੱਲਦਾ ਹੋਣਾ ਜੀ ਜਦੋਂ ਕਹਿੰਦੇ ਇੱਕ ਜਦੋਂ ਫੋੜਾ ਫਿਸਦਾ ਨਾ ਫਿਰ ਪੀਕ ਨਿਕਲਦੀ ਆ ਅੰਦਰੋਂ ਉਹਨਾਂ ਦੀਆਂ ਭਾਵਨਾਵਾਂ ਨਿਕਲ ਕੇ ਆਉਂਦੀਆਂ ਫਿਰ ਅਸੀਂ ਉਹਨੂੰ ਗੋਲੀਆਂ ਤੇ ਪਾਨੇ ਆ ਔਰ ਇਹ ਥੋੜਾ ਜਿਹਾ ਲੰਮਾ ਕੰਮ ਹੈ ਮੰਨ ਲਓ ਜਿਹਨੂੰ ਕਹਿੰਦੇ ਆਪਾਂ ਕੇ ਪੇਨ ਸਟੇਕਿੰਗ ਐਕਸਰਸਾਈਜ਼ ਹੈ ਉਹ ਅਸੀਂ ਸਾਡੇ ਇਹਨਾਂ ਦਾ ਵੀ ਧਿਆਨ ਕਰਾਂਗੇ ਬੜਾ ਨੋਬਲ ਕੰਮ ਹੈ ਬਹੁਤ ਸਾਰੇ ਐਨ ਜੀਓ ਸਾਨੂੰ ਸਪੋਰਟ ਕਰ ਰਹੇ ਆ ਬਹੁਤ ਸਾਰੇ ਰਿਲੀਜੀਅਸ ਬਾਡੀਜ਼ ਔਰ ਸਭ ਤੋਂ ਜ਼ਿਆਦਾ ਵੱਡੀ ਗੱਲ ਹੈ ਜਦੋਂ ਦੀ ਸਾਡੇ ਮੁੱਖ ਮੰਤਰੀ ਨੇ ਮਹਿੰਮ ਸ਼ੁਰੂ ਕੀਤੀ ਆ ਲੋਕ ਅਸੀਸਾਂ ਦੇ ਰਹੇ ਆ ਸਾਰੇ ਪੰਜਾਬ ਚੋਂ ਮਾਪਿਓ ਆਪ ਬੁਲਾ ਕੇ ਕਹ ਰਹੇ ਕਿ ਮੇਰਾ ਬੱਚਾ ਨਸ਼ਾ ਕਰਦਾ ਇਹਨੂੰ ਲੈ ਜਾਓ ਅਸੀਂ ਕਹ ਜਿਹੜੇ ਬੱਚੇ ਨਸ਼ਾ ਕਰਦੇ ਸਾਨੂੰ ਦੇ ਦਿਓ ਨਸ਼ਾ ਛੁਡਾ ਕੇ ਕੰਮ ਸਿਖਾ ਕੇ ਇਹਨੂੰ ਕੰਮ ਲਾ ਕੇ ਤੁਹਾਨੂੰ ਦੇ ਦਾਂਗੇ ਸੋ ਬਹੁਤ ਅੱਛਾ ਰਿਸਪੌਂਸ ਹੈ ਲੋਕਾਂ ਦਾ ਬਹੁਤ ਸਾਰਾ ਰਿਸਪੌਂਸ ਹੈ ਐਡਮਿਨਿਸਟ੍ਰੇਸ਼ਨ ਦਾ ਬਹੁਤ ਅੱਛਾ ਰਿਸਪੌਂਸ ਹੈ মিডিਆ ਦਾ ਵੀ ਬਹੁਤ ਪੋਜ਼ਿਟਿਵ ਰਿਸਪੌਂਸ ਹੈ ਸੋ ਐਸ ਵੇਲੇ ਸਾਰੀ ਜਿਹੜੀ ਗੋਇੰਗ ਬਹੁਤ ਅੱਛੀ ਚੱਲ ਰਹੀ ਹੈ ਮੈਂ ਉਮੀਦ ਕਰਦਾ ਕਿ ਅਸੀਂ ਆਉਣ ਵਾਲੇ 3-4 ਮਹੀਨਿਆਂ ਚ ਜਿਹੜੇ ਨਸ਼ਿਆਂ ਨੂੰ ਚੰਗੀ ਤਰ੍ਹਾਂ ਠੱਲ ਪਾ ਕੇ ਆਪਣੇ ਬੱਚਿਆਂ ਨੂੰ ਜਿਹੜੇ ਕੁਰਾਹੇ ਪੈ ਗਏ ਉਹਨਾਂ ਨੂੰ ਸਿੱਧੇ ਰਸਤੇ ਪਾ ਦੋ ਸਰਕਾਰ ਬਰਨਾਲਾ ਦੀ ਗੱਲ ਕਰਾਂਗੇ ਬਰਨਾਲਾ